Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਦੇ ਜ਼ੁਲਮ ਤੋਂ ਸਤਾਏ ਹੋਏ ਕਸ਼ਮੀਰ ਦੇ ਪੰਡਤ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਆਏ। ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਪਣਾ ਧਰਮ ਬਚਾਉਣ ਦੀਆਂ ਬੇਨਤੀਆਂ ਕਰਨ ਲੱਗੇ। ਰੋ ਰੋ ਕੇ ਧਾਹਾਂ ਮਾਰ ਕੇ ਬੇਨਤੀ ਕਰਨ ਲੱਗੇ। ਐਨੇ ਨੂੰ ਬਾਲ ਗੋਬਿੰਦ ਰਾਏ ਜੀ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾ ਕੇ ਉਹ ਕਸ਼ਮੀਰ ਦੇ ਰੋਂਦੇ ਪੰਡਤਾਂ ਨੂੰ ਵੇਖ ਕੇ ਪੁੱਛਣ ਲੱਗੇ ਨੇ, ਕਹਿੰਦੇ ਕੀ ਹੈ, ਐ ਪਿਤਾ, ਇਹ ਲੋਕ ਰੋਂਦੇ ਕਿਉਂ ਨੇ? ਹੁਣ ਜਿਵੇਂ ਬਾਲ ਗੋਬਿੰਦ ਰਾਏ ਆਪਣੇ ਪਿਤਾ ਨੂੰ ਪੁੱਛਦੇ ਐ, ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਉਹਨਾਂ ਲਾਈਨਾਂ ਨੂੰ ਭਾਈ ਰਤਨ ਸਿੰਘ ਰਾਹੀ ਅਤੇ ਭਾਈ ਅਮਰ ਸਿੰਘ ਜੀ ਸ਼ੇਰਪੁਰੀ, ਭਾਈ Sukhchain Singh Shahpini ਦਾ ਢਾਡੀ ਜਥਾ ਹੈ, ਇਹ ਬਿਆਨ ਕਰਦਾ ਜੀ।
ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
Guru Gobind ਪਿਆਰੇ ਜੀ ਆ ਕੇ ਕੋਲ ਪਿਤਾ ਦੇ ਖੜ ਗਏ, ਜਦ ਸੀਸ ਝੁਕਾਇਆ ਸੀ ਰੋਂਦੇ ਪੰਡਤ ਨਜ਼ਰੀ ਪੜ ਗਏ। ਜਦ ਸੀਸ ਝੁਕਾਇਆ ਸੀ ਰੋਂਦੇ ਪੰਡਤ ਨਜ਼ਰੀ ਪੜ ਗਏ।
ਆਂਡਾ ਜਿਵੇਂ ਰੋੜਾਤਾ ਜੀ, ਕੂਕਾਂ ਮਾਰਨ ਵਾਂਗ ਟਟੀਰੀ। ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
ਕੀ ਦਰਦ ਵਿਚਾਰਿਆਂ ਨੂੰ ਹਾਹਾਕਾਰ ਕਰਨ ਦੁਖਿਆਰੇ, ਅੱਗੇ ਨਾ ਪਿੱਛੇ ਜੀ ਧੱਕੇ ਕੀ ਕਰਮਾਂ ਨੇ ਮਾਰੇ। ਅੱਗੇ ਨਾ ਪਿੱਛੇ ਜੀ ਧੱਕੇ ਕੀ ਕਰਮਾਂ ਨੇ ਮਾਰੇ।
ਇਹ ਡਿੱਗਦੇ ਢਹਿੰਦੇ ਜੀ, ਗੋਡੇ ਦਰਿਆ ਪੁੱਜੇ ਅਖੀਰੀ। ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
ਕੀ ਇਹਨਾਂ ਕੋਲੋਂ ਜੀ ਕੋਈ ਮਾਰ ਲੈ ਗਿਆ ਤਾਲਾ, ਪਏ ਹੌਕੇ ਭਰਦੇ ਲੱਗਦਾ ਭਾਰੀ ਪਿਆ ਪਵਾੜਾ। ਪਏ ਹੌਕੇ ਭਰਦੇ ਲੱਗਦਾ ਭਾਰੀ ਪਿਆ ਪਵਾੜਾ।
ਹੁਣ ਇਹਨਾਂ ਕੋਲੋਂ ਜੀ ਭਾਰੀ ਖੁੱਸ ਗਈ ਕੋਈ ਵਜ਼ੀਰੀ। ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
ਨਾ ਜੰਨੂ ਦੀਦਾ ਨਾ ਹੀ ਤਿਲਕ ਮੱਥੇ ਤੇ ਲਾਇਆ, ਹੱਥ ਗੜਵੀ ਦੀਦੀ ਨਾ ਦਾੜ੍ਹੀ ਮੁੱਛਾਂ ਸਿਰ ਮਨਵਾਇਆ। ਹੱਥ ਗੜਵੀ ਦੀਦੀ ਨਾ ਦਾੜ੍ਹੀ ਮੁੱਛਾਂ ਸਿਰ ਮਨਵਾਇਆ।
ਹੱਥ ਗੜਵੀ ਦੀ ਦੀਨਾ ਮਾਲਾ ਖੁਸ਼ ਗਈ ਪੰਡਤ ਸੀਰੀ। ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ?
ਹੁਣ ਮੈਨੂੰ ਦੱਸ ਦਿਓ ਜੀ ਹੋ, ਹੁਣ ਮੈਨੂੰ ਦੱਸ ਦਿਓ ਜੀ ਬਾਪੂ ਕਰਕੇ ਮਿਹਰਬਾਨੀ, ਇਹ ਹਿੰਦ ਬਗੀਚੇ ਨੂੰ ਪਾਉਣਾ ਪਊ ਖੂਨ ਦਾ ਪਾਣੀ। ਇਹ ਹਿੰਦ ਬਗੀਚੇ ਨੂੰ ਪਾਉਣਾ ਪਊ ਖੂਨ ਦਾ ਪਾਣੀ।
ਸਿੰਗਰ ਗਮੂਰ ਸਿਆ ਬਾਪੂ ਪਊ ਵਖਾਉਣੀ ਪੀਰੀ। ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਕਿਉਂ ਕਸ਼ਮੀਰੀ? ਕੀ ਦੁੱਖ ਹੈ ਦਾਤਾ ਜੀ, ਪੰਡਤ ਰੋਂਦੇ ਹੈ ਕਸ਼ਮੀਰੀ।